Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਹਾਂ ਔਰ ਅੱਜ top 5 ਜੱਫਿਆਂ ਦੇ ਵਿੱਚ ਲੈ ਕੇ ਆਏ ਹਾਂ Ekam Hathur ਨੂੰ। ਦੋਸਤੋ, Ekam Hathur ਦੇ ਪੰਜੇ ਜੱਫੇ ਤੁਸੀਂ ਇੰਜੋਏ ਤਾਂ ਕਰਨੇ ਹੀ ਨੇ ਔਰ ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਤੁਸੀਂ ਇਹਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਰਿਕੁਐਸਟ ਹੈ ਕਿ ਸਾਡੇ YouTube ਦੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਤਾਂ ਕਿ ਅੱਗੇ ਤੋਂ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਇੰਜੋਏ ਕਰੋ ਕਿ ਕਬੱਡੀ ਦਾ ਇਹ ਸੁਪਰ ਖਿਡਾਰੀ Ekam Hathur ਕਿਸ ਖਿਡਾਰੀ ਨੂੰ ਕਿਵੇਂ ਕਿਵੇਂ ਰੋਕਦਾ ਹੈ।
ਹੈਲੋ ਹੈਲੋ
ਐਵੇਂ ਨਹੀਂ ਮਿਲਦੇ।
ਉਹ ਬਾਈ ਜੀ, ਰੈਫਰੀ ਬਾਈ, ਪਲੀਜ਼ ਯਾਰ, ਚਾਰ ਵਾਰਾਂ ਬੇਨਤੀ ਕਰ ਚੁੱਕਾ ਸਟੇਜ ਤੋਂ, ਤੁਸੀਂ ਖੱਬੇ ਪਾਸੇ ਆ।
ਲਓ ਨਾਲ ਹੀ ਨੈਟ ਦੇ ਜ਼ਰੀਏ ਸਾਡੇ ਸੁੱਖ ਰਟਾਲ ਰੋਹੀ ਕਮੈਂਟ ਦੇ ਵਿੱਚੋਂ ਬੈਠੇ ਮੈਚ ਦੇਖ ਰਹੇ ਨੇ।
ਹਾਂਜੀ।
ਲਓ ਇੱਕ ਪਾਸੇ ਸੇਠੀ ਔਰ ਇੱਕ ਪਾਸੇ ਹਠੂਰ ਵਾਲਾ ਏਕਮ, ਜਿਹਨੇ ਕਹਿੰਦੇ ਵੀ ਪਰਲਜ ਵਰਲਡ ਕਬੱਡੀ ਕੱਪ ਦੇ ਵਿੱਚੋਂ ਟਰੈਕਟਰ ਜਿੱਤਿਆ। ਆਹ ਨੌਜਵਾਨ ਖਿਡਾਰੀ ਨੇ। ਲਓ ਬਗੀਚਾ ਇੰਦਗੜ੍ਹ ਦਾ ਤੇ Ekam Hathur ਦਾ, ਰਾਹ ਬੰਦ ਕਰ ਦਿੰਦੇ ਰੇਡਰ ਮਸ਼ਹੂਰ ਦਾ, ਰਾਹ ਬੰਦ ਕਰ ਦਿੰਦੇ।
ਹੱਥ ਦੀ ਹੋ ਗਈ ਅੱਜ, ਕਿਤੇ ਬੁੱਟ ਨਸੀਬ ਨਹੀਂ ਸੀ ਹੁੰਦੇ ਕਿਸੇ ਖਿਡਾਰੀ ਦੇ, ਸਾਈਕਲਾਂ ਤੇ ਗੇੜੇ ਦਿੰਦਾ ਸੀ, ਅੱਜ ਦੇਖਣ ਨੇ ਦਿੰਦੇ ਬੁਲਟਾਂ ਤੇ ਗੇੜੇ ਨਹੀਂ। ਜਿਹੜੇ ਖਿਡਾਰੀਆਂ ਦੇ ਘਰ ਵਿੱਚ ਸੀ ਗਰੀਬੀ, ਉਹਨਾਂ ਉੱਤੇ ਵੀ ਦਿਨ ਫੇਰੇ ਨਹੀਂ। ਇੱਕ ਪਾਸੇ ਦੁਨੀਆ ਦਾ ਪ੍ਰਸਿੱਧ ਖਿਡਾਰੀ ਹੈ, ਲਓ Ekam Hathur ਦੀ ਧਰਤੀ ਦਾ, ਕੈਨੇਡਾ ਦੇ ਵਿੱਚ ਵੀ ਤਕੜਾ ਖੇਡਿਆ ਨੌਜਵਾਨ। ਲਓ ਜੇਕਰ ਜੱਫਾ ਲੱਗੇ ਤਾੜੀ ਮਾਰ ਦੇਵੋ ਇੱਕ ਵਾਰ। ਇਹ ਡਾਢੇ ਜ਼ੋਰ ਦੀਆਂ ਗੱਲਾਂ ਨੇ। ਕਬੱਡੀ ਐਵੇਂ ਨਹੀਂ ਖੇਡੀ ਜਾਂਦੀ, ਵੱਡੀ ਮਿਹਨਤ ਕਰਨੀ ਪੈਂਦੀ ਹੈ ਕਬੱਡੀ ਖੇਡਣ ਦੇ ਲਈ।
ਨੌਜਵਾਨ ਗੱਭਰੂ ਪੁਆਇੰਟ ਲੈ ਕੇ ਵਾਪਸ ਵਧਿਆ ਹੋਇਆ। ਅਗਲੀ ਕਬੱਡੀ Ghoni Raniwal ਪਿੰਡ ਦਾ। ਲਓ ਵਾਧਾ ਹੋਇਆ ਨੌਜਵਾਨ ਗੱਭਰੂ Hathur ਦੀ ਧਰਤੀ ਦਾ ਏਕਮ ਨਾਲ ਮੇਰੇ ਵੀਰੋ ਪਾਲ। ਲਓ Ekam Hathur ਦੀ ਧਰਤੀ ਦਾ, ਮਾਰ ਦੇ ਤਾੜੀਆਂ ਦਰਸ਼ਕ ਵੀਰੋ। ਲਓ ਸਾਹਮਣੇ ਪੁੱਠੀ ਕੈਂਚੀ ਪੈ ਗਈ ਹੈ, ਗੱਲ ਕਸੂਤੀ ਹੋ ਗਈ ਹੈ। ਆਜ਼ਾਦ ਕਬੱਡੀ ਕਲੱਬ ਘਰ ਕਲਾਂ ਤੇ ਨੌਜਵਾਨ
ਅੱਜ ਲੱਖਾਂ ਦੀ ਬਣਾਤੀ ਇਸ ਖੇਡ ਨੇ ਤਾਂ ਮੱਤ ਵੱਡੀ ਹੈ ਮਾਰੀ। ਡਾਲਰਾਂ ਤੇ ਪੌਂਡਾਂ ਵਿੱਚ ਖੇਡਦੇ ਯਾਰੋ ਇਹ ਕਬੱਡੀ ਦੇ ਖਿਡਾਰੀ, ਡਾਲਰਾਂ ਤੇ ਪੌਂਡਾਂ ਵਿੱਚ ਖੇਡਦੇ। ਐਵੇਂ ਨਹੀਂ ਮੇਰੇ ਵੀਰੋ ਡਾਲਰਾਂ ਦੇ ਨਾਲ ਪੌਂਡਾਂ ਦੇ ਨਾਲ ਮਾਨ ਸਨਮਾਨ ਮਿਲਦੇ। ਅੱਜ Hathur ਦੇ ਏਕਮ ਦਾ ਇੱਕ ਇੱਕ ਜੱਫਾ ਮੇਰੇ ਵੀਰੋ ਬੱਲੇ ਬੱਲੇ ਕਰਵਾ ਰਿਹਾ ਨੌਜਵਾਨ, ਬੱਲੇ ਬੱਲੇ ਕਰਵਾ ਰਿਹਾ ਨੌਜਵਾਨ ਗੱਭਰੂ। Ekam Hathur ਦੀ ਧਰਤੀ ਦਾ ਤੇ ਧਰਤੀ।
ਬਗਲ ਲੱਤ ਜੀ ਉਹ ਲਾਉਂਦਾ, ਖੜੇ ਖੜੇ ਧਾਵੀਆਂ ਨੂੰ ਪਲਾਂ ਵਿੱਚ ਢਾਉਂਦਾ। ਜਾਫੀ ਇਹ ਕਬੱਡੀ ਦਾ ਬੜਾ ਮਸ਼ਹੂਰ ਵੀ, ਚਮਕਦਾ ਸਤਾਰਾ ਹੈ ਖੇਡ ਕਬੱਡੀ ਦਾ ਇੱਕ ਮਸ਼ਹੂਰ ਵੀ, ਚਮਕਦਾ ਸਤਾਰਾ ਖੇਡ ਕਬੱਡੀ ਦਾ।
ਦੋਸਤੋ, ਸੌਰੀ ਤੁਹਾਨੂੰ ਵਿਚਾਲੇ ਇੰਟਰਰਪਟ ਕੀਤਾ, ਲੇਕਿਨ ਅਜੇ ਵੀ ਇੱਕ ਜੱਫਾ Ekam Hathur ਦਾ ਬਾਕੀ ਹੈ। ਤੁਹਾਨੂੰ ਰਿਕੁਐਸਟ ਹੈ ਕਿ ਇਸ ਜੱਫੇ ਨੂੰ ਦੇਖਣ ਤੋਂ ਬਾਅਦ ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਇਹਨੂੰ ਲਾਈਕ ਜਾਂ ਸ਼ੇਅਰ ਜ਼ਰੂਰ ਕਰ ਦਿਓ। ਨਾਲ ਹੀ ਤੁਹਾਨੂੰ ਬੇਨਤੀ ਹੈ ਕਿ ਜੇ ਸਾਡੇ ਵਿੱਚ ਕੋਈ ਕਮੀ ਮਹਿਸੂਸ ਕਰਦੇ ਹੋ ਤਾਂ ਉਹਨੂੰ ਕਮੈਂਟ ਬਾਕਸ 'ਚ ਬੇਝਿਜਕ ਹੋ ਕੇ ਲਿਖਿਆ ਕਰੋ। ਅਸੀਂ ਆਪਣੇ ਆਪ 'ਚ ਉਹ ਕਮੀ ਦੂਰ ਕਰਨ ਲਈ ਪੂਰੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਪਣੀ ਟੀਮ ਲਈ ਜੋੜ ਪਾਉਂਦੇ ਆ। ਹੈਲੋ, ਉਧਰ ਕਬੱਡੀ ਕੋਚ ਸੁੱਟ ਦੀ ਪਤਾਲੀ ਢਾਚਾ ਵਾਲੇ ਪੁੱਜੇ ਹੋਏ ਆ, ਪੰਜਾਬ ਸਪੋਰਟਸ ਬੀਸੀ ਸਮਰਾਲਾ ਦੀ ਅਕੈਡਮੀ ਦੇ ਕੋਚ।
ਇਧਰ ਸਰਦਾਰ ਅਜਾਇਬ ਸਿੰਘ ਜੀ ਕੂਨਰ, ਉਹਨਾਂ ਵੱਲੋਂ 500 ਰੁਪਇਆ ਸਿਕੰਦਰ ਦੇ ਲਈ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ। ਤੇ ਇਧਰਲੇ ਪਾਸੇ ਦੇਖੋ ਇਸ ਏਕਮ, ਇਹ ਨੌਜਵਾਨ ਪ੍ਰੀਤ ਖੱਟੜ ਜੱਟਾਂ ਵਾਲਾ ਯੋਧਾ, 500 ਰੁਪਇਆ ਸਰਦਾਰ ਅਜਾਇਬ ਸਿੰਘ ਜੀ ਕੂਨਰ, ਉਧਰ ਵੀ ਕੂਨਰ ਦੇ ਸਟਾਰ ਜੋ ਪਿਤਾ ਜੀ, 500 ਰੁਪਇਆ ਏਕਮ ਦੇ ਲਈ। ਬਹੁਤ ਵੱਡੀ।
ਕਹਿੰਦੇ ਕਾਲੇ ਦੀ ਕਬੱਡੀ ਮੇਰੀ ਵੀਡੀਓ। ਉਧਰਲੇ ਪਾਸੇ ਸੋਹਣਾ।
ਲਓ ਵੇਖੋ ਮੇਰੇ ਪੰਜਾਬੀ ਵੀਰੋ, ਇੱਕ ਪਾਸੇ ਬਲਜੀਤ, ਇਹ ਆ ਸੈਦੋ ਕੇ ਵਾਲਾ ਬਲਜੀਤ, ਫਲੱਡ ਦਾ ਖਿਤਾਬ ਮਿਲਿਆ ਹੋਇਆ।
ਆਹ ਵੇਖੋ ਮੇਰੇ ਪੰਜਾਬੀ ਵੀਰੋ, ਆਹ ਆਇਆ ਸਵਾਦ ਕਬੱਡੀ ਦਾ, ਆਹ ਆਇਆ ਸਵਾਦ ਕਬੱਡੀ ਦਾ।
Sandeep Nangal ambia ਦਾ ਗੂਗਲ ਖੜੀ ਹੈ।